ਮਾੜਾ ਕਹਿੰਦੇ ਆ। ਕਹਿੰਦੇ ਮੇਰਾ ਇਰਾਦਾ ਵੀ ਮੈਂ ਇਹ ਸਾਰੀ ਧਰਤੀ ਨੂੰ ਇੱਕ ਵਾਰ ਸਾਫ਼ ਕਰ ਦਿਆਂ, ਨਵੇਂ ਸਿਰੇ ਤੋਂ ਰਚ ਲੈਂਦੇ ਆ। ਇਹ ਗੱਲ ਜਦੋਂ ਸਾਧੂ ਸੰਤਾਂ ਕੋਲ ਪਹੁੰਚੀ, ਕਹਿੰਦੇ ਸਾਰੇ ਮਹਾਂਪੁਰਖ ਇਕੱਠੇ ਹੋ ਕੇ ਗੁਰੂ ਨਾਨਕ ਦੇਵ ਜੀ ਕੋਲ ਗਏ। 30 ਤਰੀਕ ਸੀ ਉਦਣ, ਇਹ ਨਹੀਂ ਪਤਾ ਕਿਹੜੇ ਸੰਨ ਦੀ ਸੀ, ਕਹਿੰਦੇ 30 ਸੀ ਤਰੀਕ। ਗੁਰੂ ਨਾਨਕ ਸਾਹਿਬ ਕੋਲ ਆਪਣਾ ਸਾਰਿਆਂ ਨੇ ਕਿਹਾ, ਮਹਾਰਾਜ ਜੀ, ਜਿਹੜੇ ਆਪਣੇ ਸੰਗੀ ਨੇ, ਸਾਡੇ ਨਾਲ ਬੰਦਗੀ ਕਰਨ ਵਾਲੇ ਆ, ਸਾਡੀ ਸੰਗਤ ਇੰਨੀ ਸੇਵਾ ਕਰਦੇ, ਇੰਨੇ ਜੁੜੇ ਹੋਏ ਨੇ, ਇਹਨਾਂ ਦਾ ਇਹ ਵੀ ਰੋੜ੍ਹਨੇ ਵਿੱਚ ਹੀ। ਮਹਾਰਾਜ ਜੀ ਕਹਿੰਦੇ ਜਾਓ, ਆਉਂਦੀ 30 ਤਰੀਕ ਨੂੰ ਫੇਰ ਆਇਓ। ਮਹੀਨੇ ਬਾਅਦ ਬੁਲਾਇਆ। ਕਹਿੰਦੇ ਜਦ ਸਾਰੇ ਇਕੱਠੇ ਹੋ ਕੇ ਗਏ, ਸਤਿਗੁਰੂ ਨਾਨਕ ਸਾਹਿਬ ਕਹਿੰਦੇ ਸੰਤੋ, ਤੁਹਾਡੀ ਬੇਨਤੀ ਪ੍ਰਵਾਨ ਹੋ ਗਈ ਹੈ। ਉਹ ਡਿਊਟੀ ਨਿਰੰਕਾਰ ਜੀ ਨੇ ਇਹ ਲਾਈ ਹੈ ਵੀ ਸਾਰੇ ਸੰਤਾਂ ਨੂੰ ਕਹੋ ਆਪੋ ਆਪਣੇ ਸੰਗੀਆਂ ਨੂੰ ਤੁਸੀਂ ਆਪ ਬਚਾ ਲਿਓ, ਜਿਹਦਾ ਜਿੱਥੇ ਸੰਗੀ ਬੈਠਾ ਉਹਦੀ ਰੱਖਿਆ ਉਹ ਕਰੇ। ਫੇਰ ਸਮਾਂ ਆਇਆ, ਬਹੁਤਿਆਂ ਨੇ ਬੇਨਤੀ ਕੀਤੀ, ਮਹਾਰਾਜ ਥੋੜ੍ਹਾ ਹੋਰ ਸਮਾਂ ਦੇ ਦਿਓ। ਫਿਰ 87 ਰੱਖ ਲਿਆ, ਫਿਰ 97 ਰੱਖ ਲਿਆ, ਫੇਰ ਇਹ ਅੱਗੇ ਵਧਾ ਕੇ 2004, 10 ਕਰਦੇ ਕਰਦੇ 14 ਤੋਂ ਹੁਣ ਗਾਹਾਂ ਕਰ ਲਿਆ। ਮੈਂ ਮਹਾਂਪੁਰਖਾਂ ਨੂੰ ਕਿਸੇ ਨੂੰ ਪੁੱਛਿਆ, ਮੈਂ ਕਿਹਾ ਗਾਹਾਂ ਗਾਹਾਂ ਹੁਣ ਵਧਾਈ ਜਾਂਦੇ ਨਾ। 2004 ਚ ਵੈਸੇ ਕੰਮ ਸਮਾਪਤੀ ਸੀ ਆਪਣੀ, ਉਹ ਜਿਹੜੀ ਸੁਨਾਮੀ ਜਿਹੀ ਆਈ ਸੀ। ਬਾਬਾ ਜੀ ਹੰਸਾਲੀ ਵਾਲੇ ਅੰਦਰ ਬੈਠ ਗਏ 10 ਦਿਨ ਵਾਸਤੇ। ਕਹਿੰਦੇ ਭਾਈ ਉਹ ਕਸ਼ਟ ਦਾ ਸਮਾਂ ਕੋਈ, ਉਹ ਦੱਸਿਆ ਤਾਂ ਹੈ ਨਾ ਕੁਛ। ਬਾਅਦ ਵਿੱਚ ਦਰਵਾਜ਼ਾ ਜਿੱਦਣ ਖੋਲ੍ਹਿਆ, ਸਾਰੇ ਕਹਿਣ ਮਹਾਰਾਜ ਜੀ ਬਹੁਤ ਵੱਡੀ ਸੁਨਾਮੀ ਆ ਗਈ ਸੀ, ਬਚ ਗਏ ਜੀ। ਐਨ ਕਹਿੰਦੇ ਭਾਈ ਪਰਮਜੀਤ ਸਿੰਘ ਜਿਹੜੇ ਹੁਣ ਮਹਾਂਪੁਰਖ, ਕਹਿੰਦੇ ਭਾਈ 10 ਗੁਣਾ ਘਟਾਈ ਹੈ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।